ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਦੁਪੱਟੇ ਵਾਲੇ ਸੂਟ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਆ ਜੀ। ਆਪਣਾ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈਗਾ ਜੀ ਕੰਮ। ਔਰ ਜਿਨ੍ਹਾਂ ਨੇ ਸਿੰਗਲ ਸੂਟ ਲੈਣਾ, ਉਹ ਵੀਡੀਓ ਦੇ ਵਿੱਚ ਆਪਾਂ ਪ੍ਰਾਈਸ ਦੱਸ ਹੀ ਦੇਵਾਂਗੇ ਜੀ। ਇਹ ਆਪਣੇ ਕੋਲੇ ਆ ਗਿਆ ਜੀ ਫਸਟ ਸੂਟ। ਇਹਨਾਂ ਦਾ ਬੇਸ ਹੈ ਨਾ ਜਿਹੜਾ, ਬਹੁਤ ਵਧੀਆ ਲੱਗਿਆ ਹੋਇਆ ਜੀ, ਬਹੁਤ ਸੁਪੀਰੀਅਰ ਹੈਗਾ ਕੱਪੜਾ ਤੇ ਔਰ ਪ੍ਰਿੰਟਿੰਗ ਹੈਗੀ ਜਿਹੜੀ, ਉਹ ਤੁਹਾਨੂੰ ਦਿਸ ਹੀ ਰਹੀ ਹੈ। ਤੇ ਔਰ ਹੋਰ ਜਿਹੜੀ ਇਹਦੇ ਵਿੱਚ ਕੋਈ ਖਾਸੀਅਤ ਹੋਈ, ਆਪਾਂ ਤੁਹਾਨੂੰ ਦੱਸਾਂਗੇ ਜੀ। ਹਾਂਜੀ, ਪ੍ਰਿੰਟਿੰਗ ਦੇ ਨਾਲ ਵਰਕ ਵੀ ਹੈ, ਬੋਰਡਿੰਗ ਵਰਕ ਹੈ ਵੀ। ਥੋੜਾ ਜ਼ੂਮ ਕਰਕੇ ਵਰਕ ਦਿਖਾਓ ਬੇਟਾ। ਹਾਂਜੀ, ਇਸ ਦੇ ਉੱਪਰ ਆ ਬੇਲ ਹੈ ਨਾ ਜਿਹੜੀ, ਇਹ ਮਸ਼ੀਨ ਵਰਕ ਦੀ ਆ। ਬਹੁਤ ਸੋਹਣਾ clean, neat and clean work ਕੀਤਾ ਹੋਇਆ ਜੀ ਇਸ ਦੇ। ਤੇ ਆ ਇਸ ਦੀ ਰਹੂਗੀ ਜੀ ਪ੍ਰਿੰਟਿੰਗ। ਇਸ ਪ੍ਰਿੰਟਿੰਗ ਹੈ ਜਿਹੜੀ ਇਸ ਦੀ ਡਿਜੀਟਲ ਹੈ ਤੇ ਟੈਬੀ ਲਾਈਨਿੰਗ ਵੀ ਇਸ ਦੇ ਵਿੱਚ ਬਣੀ ਹੋਈ ਹੈਗੀ ਹੈ। ਆਲ ਓਵਰ ਸੂਟ ਰਹੂਗਾ ਜੀ। ਟਿਸਟਾ ਕਲੈਕਸ਼ਨ ਹੈ ਜੀ, ਇਹ ਟਿਸਟਾ ਕਲੈਕਸ਼ਨ ਰਹੂਗੀ ਜੀ। ਟਿਸਟਾ ਬੇਸ ਰਹੂਗਾ ਜੀ ਇਸ ਦਾ। ਏਕੇ ਟੈਕਸ ਦੀ ਵੈਰਾਈਟੀ ਹੈ ਜੀ। ਇਹ ਇਸ ਦੀ ਆਊਗੀ ਜੀ ਚੁੰਨੀ। ਦੁਪੱਟਾ ਹੈਗਾ ਜਿਹੜਾ, ਉਹ ਇਸ ਦਾ ਰਹੂਗਾ ਜੀ 2.5 ਮੀਟਰ ਦਾ। 2.5 ਮੀਟਰ ਦਾ ਦੁਪੱਟਾ ਰਹੂਗਾ ਜੀ। ਦੁਪੱਟਾ ਪੱਟੀ ਵਾਲਾ ਜੀ, ਇਸ ਦੇ ਪੱਲਿਆਂ ਤੇ ਪੱਟੀ ਲੱਗੀ ਹੋਈ ਹੈ ਜੀ। ਆ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਇਹ ਮਸਟਰਡ ਕਲਰ ਹੈ ਜੀ। ਆਪਾਂ ਤੁਹਾਡੀ ਨੌਲੇਜ ਲਈ ਦੱਸ ਦਈਏ ਕਿ ਇਹ ਦੁਪੱਟਾ ਜਿਹੜਾ ਇਹ ਪਿਓਰ ਦਾ ਨਹੀਂ ਹੈਗਾ ਜੀ, ਇਹ ਸੈਮੀ ਦਾ ਦੁਪੱਟਾ ਹੈਗਾ ਗਾ। ਫੁੱਲ ਪਿਓਰ ਦਾ ਨਹੀਂ ਹੈਗਾ ਜੀ, ਸੈਮੀ ਦਾ ਦੁਪੱਟਾ ਰਹੂਗਾ। 2.5 ਮੀਟਰ ਕੱਟ ਰਹੂਗੀ ਤੇ ਆਲ ਓਵਰ ਸੂਟ ਰਹੂਗਾ, ਵਿਦ ਵਰਕ ਰਹੂਗਾ। ਇਹ ਸੂਟ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ 'ਚ ਮਿਲਣਗੇ ਜੀ ਆਪਣੇ ਕੋਲ। ਇਸ ਦਾ ਆ ਗਿਆ ਜੀ ਫਸਟ ਕਲਰ। ਜੇਕਰ ਤੁਸੀਂ ਆਪਣੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਅਪਡੇਟ ਹੈ ਜਿਹੜੀ ਉਹ ਟਾਈਮ ਟੂ ਟਾਈਮ ਮਿਲਦੀ ਰਹੇ। ਤੁਸੀਂ ਕੋਈ ਵੀ ਵੀਡੀਓ ਹੈ ਜਿਹੜੀ ਉਹ ਸਕਿਪ ਨਾ ਕਰੋ, ਕਿਉਂਕਿ ਆਪਣੇ ਰੇਟ ਹੈ ਜਿਹੜੇ ਉਹ ਬਹੁਤ ਜਾਇਜ਼ ਹੁੰਦੇ ਆ ਜੀ। ਜਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੀ ਆ, ਆਪਾਂ ਇਹ ਜਿਹੜੀ ਗੱਲ ਹੈ ਨਿਊ ਕਸਟਮਰਸ ਦੇ ਲਈ ਰਿਪੀਟ ਕਰਦੇ ਆ ਜੀ। ਇਹ ਆਪਣੇ ਕੋਲੇ ਜਿਹੜਾ ਫਸਟ ਕਲਰ ਤੁਹਾਨੂੰ ਆਪਾਂ ਖੋਲ ਕੇ ਦਿਖਾਤਾ ਜੀ, ਇਹ ਮਸਟਰਡ ਕਲਰ ਆ ਗਿਆ ਜੀ। ਟਿਸਟਾ ਰਹੂਗਾ ਜੀ, ਨੰਬਰ ਏਕੇ ਟੈਕਸ ਦਾ ਰਹੂਗਾ ਜੀ। ਇਹ ਆਲ ਓਵਰ ਸੂਟ ਰਹੂਗਾ, ਪ੍ਰਿੰਟਡ ਵਿਦ ਵਰਕ, ਘੇਰ ਵਰਕ ਹੈ ਜੀ ਇਸ ਦਾ। ਜਿਵੇਂ ਕਈ ਵਾਰੀ ਕਾਫੀ ਕਸਟਮਰਸ ਦੀ ਡਿਮਾਂਡ ਰਹਿੰਦੀ ਹੈ ਕਿ ਅਸੀਂ ਓਨਲੀ ਘੇਰ ਵਰਕ ਹੀ ਲੈਣਾ ਜੀ। ਇਹਨੂੰ ਤੁਸੀਂ ਘਰੇ ਵੀ ਪਾ ਸਕਦੇ ਹੋ ਤੇ ਬਾਹਰ ਅੰਦਰ ਵੀ ਵਧੀਆ ਪਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ, ਜਿਸ ਨੂੰ ਬਾਰ-ਬਾਰ ਪ੍ਰੈਸ ਕਰਨ ਦੀ ਵੀ ਬਹੁਤੀ ਜ਼ਿਆਦਾ ਲੋੜ ਨਹੀਂ ਹੁੰਦੀ ਹੈਗੀ। ਆਹ ਆਪਣੇ ਕੋਲੇ ਆ ਗਿਆ ਜੀ ਸੈਕੰਡ ਕਲਰ, ਇਸ ਦੇ ਵਿੱਚ ਗ੍ਰੇ ਗਰਾਊਂਡ ਤੇ ਆ ਗਿਆ ਜੀ। ਡਿਜ਼ਾਈਨ ਪ੍ਰਿੰਟਿੰਗ ਸੇਮ ਰਹੂਗਾ, ਓਨਲੀ ਕਲਰ ਹੀ ਇਸ ਦੇ ਵਿੱਚ ਚੇਂਜ ਹੈ ਜੀ। ਇਹ ਆਪਣੇ ਕੋਲੇ ਗ੍ਰੇ ਗਰਾਊਂਡ ਨਾਲ ਆ ਗਿਆ ਜੀ। ਔਰ ਅਗਲਾ ਕਲਰ ਹੈਗਾ ਜਿਹੜਾ ਉਹ ਇਸ ਦਾ ਫਰੋਜੀ ਗਰਾਊਂਡ ਨਾਲ ਆ ਗਿਆ ਜੀ, ਫਰੋਜੀ ਗਰਾਊਂਡ ਨਾਲ ਆ ਗਿਆ ਜੀ। ਔਰ ਤੀਸਰਾ ਕਲਰ ਹੈਗਾ ਜਿਹੜਾ ਉਹ ਇਸ ਦਾ ਆ ਗਿਆ ਜੀ peach pink. Hot pink colour ਨਹੀਂ ਹੈਗਾ ਜੀ, ਇਹ ਪੀਚ ਪਿੰਕ ਕਲਰ ਹੈ, ਗਰਮੀਆਂ ਵਾਲਾ ਕਲਰ ਹੈਗਾ। ਬਹੁਤ ਸੋਹਣੇ ਕਲਰ ਨੇ ਜੀ, ਚਾਰੇ ਕਲਰ ਚਾਰੇ ਹੀ ਬਹੁਤ ਸੋਹਣੇ ਹੈ। ਇਹ ਤੁਹਾਨੂੰ ਆਪਣੇ ਕੋਲੇ ਮਿਲੂਗਾ ਜੀ 700 ਦਾ ਓਨਲੀ, ਸਿਰਫ 700 ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਹੈ ਜਿਹੜਾ ਆਪਣੇ ਕੋਲੋਂ ਮਿਲੂਗਾ ਜੀ, ਰਾਣਾ ਫੈਸ਼ਨ ਬੁਟੀਕ ਮੌੜ ਮੰਡੀ ਤੋਂ। ਇਹ ਆਪਣਾ ਆ ਗਿਆ ਜੀ ਫਸਟ ਡਿਜ਼ਾਈਨ। ਬਹੁਤ ਸੋਹਣੇ ਦੁਪੱਟੇ ਨੇ ਜੀ। ਇਹ ਦੁਪੱਟਾ ਲੱਗਦਾ ਐਵੇਂ ਹੈ ਜੀ ਕਿ ਪਿਓਰ ਦਾ ਹੁੰਦਾ, ਬਟ ਪਿਓਰ ਦਾ ਨਹੀਂ ਹੈਗਾ ਜੀ, ਆਪਾਂ ਤੁਹਾਨੂੰ ਪਹਿਲੇ ਹੀ ਦੱਸ ਦਿੰਦੇ ਹਾਂ ਜੀ। 5 ਮੀਟਰ ਕੱਟ ਰਹੂਗੀ। ਔਰ ਸੈਕੰਡ ਡਿਜ਼ਾਈਨ ਹੈਗਾ ਜਿਹੜਾ ਉਹ ਆਪਣੇ ਕੋਲੇ ਆ ਗਿਆ ਜੀ ਆਹ ਵਾਲਾ। ਥ੍ਰੈਡ ਵਰਕ ਕੀਤਾ ਹੋਇਆ ਜੀ ਇਸ ਤੇ, ਮਸ਼ੀਨ ਦਾ ਥ੍ਰੈਡ ਵਰਕ ਕੀਤਾ ਹੋਇਆ ਹੈਗਾ। ਜਿਵੇਂ ਤੁਸੀਂ ਦੇਣ ਲੈਣ ਵਾਸਤੇ ਦੇਣੇ ਨੇ ਤਾਂ ਵੀ ਇਹ ਬਹੁਤ ਸੋਹਣੇ ਸੂਟ ਨੇ ਜੀ, ਕਿਉਂਕਿ ਜਿਹੜੇ ਮੁੱਲ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ, ਇਸ ਮੁੱਲ ਦਾ ਤਾਂ ਇਸ ਦਾ ਵਰਕ ਹੀ ਕੀਤਾ ਹੋਇਆ ਜੀ। ਜੇ ਆਪਾਂ ਵਰਕ ਸਿੰਪਲ ਵੇਲ ਵੀ ਪਵਾਉਣੇ ਆ ਤਾਂ ਵੀ 400 ਤੋਂ ਘੱਟ ਕੋਈ ਨਹੀਂ ਪਾਉਂਦਾ ਜੀ। ਇੰਨੇ ਸੋਹਣੇ ਸੂਟ ਨੇਗੇ। ਔਰ ਸੈਕੰਡ ਡਿਜ਼ਾਈਨ ਆਪਣੇ ਕੋਲੇ ਆ ਆ ਗਿਆ ਜੀ। ਇਹ ਵੀ ਟਿਸਟਾ ਹੀ ਰਹੂਗਾ, ਟਿਸਟਾ ਨੰਬਰ ਹੈ ਜੀ ਏਕੇ ਟੈਕਸ ਦਾ। ਆਲ ਓਵਰ ਸੂਟ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ। ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਬਹੁਤ ਹੀ ਮੁਲਾਇਮ ਸੌਫਟ ਕੱਪੜਾ ਹੈ ਜੀ। ਜਿਵੇਂ ਇਹ ਕਾਟਨ ਮਸਲੀਨ ਵਰਗਾ ਸਟੱਫ ਹੈ ਜੀ, ਆਪਾਂ ਤੁਹਾਨੂੰ ਦੱਸ ਦਈਏ ਕਾਟਨ ਮਸਲੀਨ ਵਰਗਾ ਸਟੱਫ ਹੈਗਾ ਤੇ ਆਹ ਇਸ ਤੇ ਵਰਕ ਕੀਤਾ ਹੋਇਆ। ਵਰਕ ਵੀ ਤੁਹਾਨੂੰ ਆਪਾਂ ਦਿਖਾਈਏ, ਆ ਦੇਖੋ ਜੀ, ਤੁਹਾਨੂੰ ਦਿਸ ਰਿਹਾ ਹੋਊਗਾ ਇਸ ਦੇ ਵਿੱਚ ਬੋਰਡਿੰਗ ਵਰਕ ਹੈ, ਬੋਰਡਿੰਗ ਵਰਕ ਹੈ। ਬੋਰਡਿੰਗ ਵਰਕ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਹੈ ਇਸ ਦੇ ਵਰਕ ਦੀ। ਆਲ ਓਵਰ ਸੂਟ ਰਹੂਗਾ ਜੀ, ਬਰੀਕ ਪ੍ਰਿੰਟ ਹੈਗਾ, ਪ੍ਰਿੰਟ ਵੀ ਬਹੁਤਾ ਵੱਡਾ ਨਹੀਂ ਹੈਗਾ। ਹਾਂਜੀ, ਇਹ ਆਪਣਾ ਗ੍ਰੀਨ ਕਲਰ, ਗ੍ਰੀਨ ਕਲਰ ਆ ਗਿਆ ਜੀ। ਹੁਣ ਆਪਾਂ ਤੁਹਾਨੂੰ ਇਸ ਦਾ ਦੁਪੱਟਾ ਦਿਖਾਉਂਦੇ ਹਾਂ ਜੀ ਖੋਲ ਕੇ। ਇਸ ਦੇ ਦੁਪੱਟੇ ਤੇ ਵੀ ਫੋਰ ਸਾਈਡ ਨਹੀਂ, ਟੂ ਸਾਈਡ ਪੱਟੀ ਰਹੂਗੀ ਜੀ। ਪੱਟੀ ਇਸ ਤੇ ਓਨਲੀ ਪੱਲਿਆਂ ਤੇ ਆਊਗੀ, ਇਸ ਤਰ੍ਹਾਂ ਪੱਟੀ ਓਨਲੀ ਪੱਲਿਆਂ ਤੇ ਆਊਗੀ। ਕੱਟ ਹੈਗੀ ਜਿਹੜੀ ਉਹ 2.5 ਮੀਟਰ ਦੀ ਰਹੂਗੀ ਜੀ। ਪ੍ਰਾਈਸ ਹੈਗਾ ਜਿਹੜਾ ਉਹ ਇਹਨਾਂ ਦਾ 700 ਰਹੂਗਾ, ਓਨਲੀ 700 ਰੁਪਏ ਸ਼ਾਪ ਪ੍ਰਾਈਸ ਰਹੂਗਾ ਜੀ। ਕੋਰੀਅਰ ਹੈਗਾ ਜਿਹੜਾ ਉਹ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ, ਕੋਰੀਅਰ ਹੈਗਾ ਜਿਹੜਾ ਉਹ ਐਕਸਟਰਾ ਰਹੂਗਾ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਬਹੁਤ ਘੱਟ ਰੇਟ ਤੇ ਬਹੁਤ ਸੋਹਣੀ ਵੈਰਾਈਟੀ ਹੈ ਜੀ।
ਇਸ ਦੇ ਵਿੱਚ ਕਲਰ ਰਹਿਣਗੇ ਚਾਰ। ਆ ਆਪਾਂ ਤੁਹਾਨੂੰ ਜਿਹੜਾ ਦਿਖਾਤਾ ਪਹਿਲਾਂ ਖੋਲ ਕੇ ਜੀ, ਗ੍ਰੀਨ ਕਲਰ ਰਹੂ। ਬਨੀਤ, ਇਸ ਦਾ ਵਰਕ ਦਿਖਾ ਦਾਂ, ਥੋੜਾ ਜ਼ੂਮ ਕਰਕੇ ਵਰਕ ਦਿਖਾ ਦਿਓ ਤਾਂ ਕਿ ਕਸਟਮਰ ਨੂੰ ਕਲੀਅਰ ਹੋ ਜੇ ਕਿ ਪ੍ਰਿੰਟ ਤੇ ਵਰਕ ਕੀਤਾ ਹੋਇਆ। ਵਰਕ ਮਸ਼ੀਨ ਵਰਕ ਰਹੂਗਾ ਜੀ, ਵਰਕ ਮਸ਼ੀਨ ਵਰਕ ਹੀ ਰਹੂਗਾ ਜੀ। ਔਰ ਅਗਲਾ ਕਲਰ ਹੈਗਾ ਜਿਹੜਾ ਕਾਫੀ ਗਰਾਊਂਡ ਤੇ ਹੈਗਾ, ਜਿਵੇਂ ਇਸ ਦੇ ਵਿੱਚ ਗਰਾਊਂਡ ਹੈਗਾ ਜਿਹੜੀ ਉਹ ਗ੍ਰੀਨ ਹੈ ਜੀ, ਇਸ ਦੇ ਵਿੱਚ ਕਾਫੀ ਆ ਗਈ। ਔਰ ਇਸ ਦੇ ਵਿੱਚ ਆਹ ਥ੍ਰੈਡ ਹੈ ਜਿਹੜਾ ਗ੍ਰੀਨ ਲੱਗਿਆ ਹੋਇਆ, ਸੇਮ ਇਸ ਦੇ ਹੀ ਕਾਫੀ ਲੱਗਿਆ ਹੈ, ਇਸ ਦੇ ਕਾਫੀ ਲੱਗਿਆ ਜੀ। ਔਰ ਨੈਕਸਟ ਆ ਗਿਆ ਜੀ ਆਪਣੇ ਕੋਲੇ, ਇਹ ਕਾਫੀ ਕਲਰ ਆ ਗਿਆ ਜੀ, ਇਹ ਬਲੂ ਕਲਰ ਆ ਗਿਆ ਜੀ ਔਰ ਇਹ ਵਾਈਨ ਕਲਰ ਆ ਗਿਆ। ਚਾਰ ਕਲਰ ਹੋ ਗਏ ਜੀ ਆਪਣੇ ਕੋਲ। ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ ਗ੍ਰੀਨ ਕਲਰ ਆ ਗਿਆ ਜੀ, ਆਹ ਕਾਫੀ ਗਰਾਊਂਡ ਤੇ ਆ ਗਿਆ ਜੀ, ਨੈਕਸਟ ਬਲੂ ਗਰਾਊਂਡ ਤੇ ਆ ਗਿਆ ਜੀ, ਨੈਕਸਟ ਵਾਈਨ ਪਰਪਲ ਹੈ ਜੀ, ਵਾਈਨ ਜਿਹਾ ਕਲਰ ਹੈ, ਡਾਰਕ ਵਾਈਨ। ਪ੍ਰਾਈਸ ਹੈਗਾ ਜਿਹੜਾ ਉਹ 700 ਰਹੂਗਾ ਜੀ ਸ਼ਾਪ ਪ੍ਰਾਈਸ। ਚਾਰ ਕਲਰ ਰਹਿਣਗੇ, ਬਹੁਤ ਸੋਹਣੇ ਸੂਟ ਨੇ ਜੀ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਜੀ। ਡਿਜ਼ਾਈਨਿੰਗ ਹੈ ਜਿਹੜੀ ਇਹਨਾਂ ਦੀ ਸਾਰਿਆਂ ਚੋਂ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹਨਾਂ ਦੀ ਵਰਕ ਦਾ ਡਿਜ਼ਾਈਨ ਵੀ ਅਲੱਗ ਹੈ ਜੀ। ਸਾਰਿਆਂ ਦਾ ਵਰਕ ਦਾ ਡਿਜ਼ਾਈਨ ਵੀ ਅਲੱਗ ਹੈ ਜੀ, ਪ੍ਰਿੰਟ ਵੀ ਅਲੱਗ ਹੈ, ਕਲਰ ਚਾਰਟ ਵੀ ਅਲੱਗ ਹੈ ਜੀ, ਕਲਰ ਚਾਰਟ ਵੀ ਅਲੱਗ ਹੈ ਜੀ। ਵਰਕ ਦਿਖਾਓ ਕਸਟਮਰ ਨੂੰ ਜ਼ੂਮ ਕਰਕੇ ਥੋੜਾ ਜਿਹਾ ਤਾਂ ਕਿ ਕਲੀਅਰ ਹੋ ਜੇ। ਬਹੁਤ ਸੌਫਟ ਸਟੱਫ ਹੈ ਜੀ, ਇਹਦੇ ਵਿੱਚ ਇਨਰ ਲਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। 5 ਮੀਟਰ ਕੱਟ ਰਹੂਗੀ ਜੀ। ਪ੍ਰਿੰਟਡ ਸੂਟ ਰਹਿਣਗੇ ਜੀ, ਇਹਦੇ ਤੇ ਪੱਟੀ ਨਹੀਂ ਲੱਗੀ, ਪੀਕੋ ਵਾਲਾ ਦੁਪੱਟਾ ਹੈ ਜੀ। ਇਸ ਦਾ ਦੁਪੱਟਾ ਪੀਕੋ ਕਰਿਆ ਹੋਇਆ, ਇਸ ਤੇ ਪੱਟੀ ਹੈ ਜਿਹੜੀ ਉਹ ਨਹੀਂ ਲੱਗੀ। ਪ੍ਰਾਈਸ ਇਹਨਾਂ ਦਾ ਸੇਮ ਰਹੂਗਾ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਤੇ ਵਰਕ ਵੀ ਬਹੁਤ ਫਿਨਿਸ਼ਿੰਗ ਨਾਲ ਕਰਿਆ ਹੋਇਆ, ਪੂਰਾ ਸੋਹਣਾ ਹੈਗਾ। ਔਰ ਇਹ ਫਰੋਜੀ ਕਲਰ ਹੈ ਜਿਹੜਾ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਇਹ ਆਪਣੇ ਕੋਲੇ ਪੀਚ ਕਲਰ ਆ ਗਿਆ ਜੀ, ਡਾਰਕ ਪੀਚ। ਔਰ ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਮਸਟਰਡ, ਇਹ ਮਹਿੰਦੀ ਮਸਟਰਡ ਕਲਰ ਹੈ ਜੀ। ਇਹ ਕਲਰ ਹੈਗਾ ਜਿਹੜਾ ਮਹਿੰਦੀ ਮਸਟਰਡ ਆ ਗਿਆ ਜੀ। ਇਹ ਪੀਚ ਪਿੰਕ ਆ ਗਿਆ, ਫਰੋਜੀ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ। ਔਰ ਇੱਕ ਕਲਰ ਇਸ ਦਾ ਆਪਣੇ ਕੋਲੇ ਇਸ ਟਾਈਮ ਹੈ ਨਹੀਂ, ਕਲਰ ਇਸ ਦੇ ਵਿੱਚ ਚਾਰ ਸੀ। ਪ੍ਰਾਈਸ ਹੈਗਾ ਜਿਹੜਾ ਉਹ 700 ਰਹੂਗਾ ਜੀ, 700 ਰੁਪਏ ਪ੍ਰਾਈਸ ਤੁਹਾਨੂੰ ਸ਼ਾਪ ਪ੍ਰਾਈਸ ਮਿਲੂਗਾ ਜੀ ਇਸ ਦਾ। ਨੈਕਸਟ ਆਪਣੇ ਕੋਲੇ ਆ ਗਿਆ ਜੀ ਨੈਕਸਟ ਆਪਣੇ ਕੋਲੇ ਆ ਗਿਆ ਜੀ orange colour. Orange colour ਤਾਂ ਆਪਾਂ ਤੁਹਾਨੂੰ orange colour ਖੋਲ ਕੇ ਦਿਖਾਉਣੇ ਜੀ। Orange colour ਵੀ ਬਹੁਤ ਪਿਆਰਾ ਹੈਗਾ, ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਆ ਦੇਖੋ ਜੀ, ਪ੍ਰਿੰਟਿੰਗ ਕਿੰਨੀ ਸੋਹਣੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। Orange colour ਹੈ ਜੀ ਆ ਜਿਹੜਾ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਨਾ, ਇਹ orange colour ਰਹੂਗਾ। Orange colour ਰਹੂਗਾ ਜੀ। ਇਸ ਦੇ ਨਾਲ ਵੀ ਪੀਕੋ ਵਾਲਾ ਪਲੇਨ ਦੁਪੱਟਾ ਹੀ ਰਹੂਗਾ। ਦੁਪੱਟਾ ਪਲੇਨ ਰਹੂਗਾ ਜੀ, ਪੀਕੋ ਕਰੀ ਹੋਈ ਹੈ। Orange colour ਦਾ ਹੀ ਦੁਪੱਟਾ ਰਹੂਗਾ। 5 ਮੀਟਰ ਕੱਟ ਹੈ ਜੀ, ਇਨਰ ਲਾਉਣ ਦੀ ਇਸ ਦੇ ਵਿੱਚ ਬਿਲਕੁਲ ਵੀ ਲੋੜ ਨਹੀਂ ਹੈਗੀ ਜੀ। ਅਗਲਾ ਆ ਗਿਆ ਜੀ ਆਪਣੇ ਕੋਲੇ ਮਸਟਰਡ ਕਲਰ। ਮਸਟਰਡ ਦੇ ਨਾਲ ਜੀ ਆਪਣੇ ਕੋਲੇ ਆ ਗਿਆ ਮਹਿੰਦੀ ਕਲਰ, ਮਹਿੰਦੀ ਆ ਗਿਆ, ਮਸਟਰਡ ਆ ਗਿਆ ਔਰ ਰਾਮਾ ਗ੍ਰੀਨ ਕਲਰ ਆ ਗਿਆ। ਰਾਮਾ ਗ੍ਰੀਨ, ਮਹਿੰਦੀ, ਮਸਟਰਡ ਔਰ orange colour, ਚਾਰ ਕਲਰ ਰਹਿਣਗੇ ਜੀ। ਬਹੁਤ ਸੋਹਣਾ ਸਟੱਫ ਹੈ ਜੀ। ਪਲੀਜ਼ ਜਲਦੀ ਆਰਡਰ ਕਰਿਓ ਜਿਨ੍ਹਾਂ ਨੇ ਲੈਣਾ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।